ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਸਕੂਟੀਆਂ ਦਾ ਸਟਾਕ। ਕਿੱਥੇ ਆ? MANGAT Motor, Kalanwali ਮੰਡੀ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਵਿੱਚ ਖੜੇ ਆ। ਤੀਹ ਸਾਲ ਪੁਰਾਣਾ ਸ਼ੋਰੂਮ ਆ ਇਹਨਾਂ ਦਾ ਤੇ ਬਹੁਤ ਵੱਡਾ ਤੇ ਸਸਤਾ ਵੀ ਆ। ਸਸਤਾ ਕੀ ਆ? ਤੀਹ ਹਜ਼ਾਰ ਤੋਂ ਸਕੂਟੀ ਸ਼ੁਰੂ ਹੋ ਜਾਂਦੇ ਆ। ਵੈਸੇ ਤੁਸੀਂ ਰੇਟ ਦੇਖਦੇ ਹੋਣੇ ਆ, ਸੁਣਦੇ ਹੋਣੇ ਆ ਵੀ ਲੱਖ ਦੇ ਵਿੱਚ ਤਿੰਨ ਜੇ ਲਓਗੇ ਤਾਂ ਤੁਹਾਨੂੰ ਆਫਰ ਮਿਲੂਗਾ। ਲੱਖ ਦੀਆਂ ਕੋਈ ਤਿੰਨ ਨਹੀਂ ਹੈਗੀਆਂ। ਸਿੰਗਲ ਸਕੂਟੀ ਤੁਹਾਨੂੰ ਮਿਲੂਗੀ ਚਾਰ ਬੈਟਰੀਆਂ ਦੇ ਵਿੱਚ ਤੀਹ ਹਜ਼ਾਰ ਦੀ ਤੇ ਪੰਜ
ਬੈਟਰੀਆਂ 'ਚ ਬੱਤੀ ਹਜ਼ਾਰ ਦੀ ਚੱਲਦੀ ਪੰਜਾਹ ਤੋਂ ਸੱਠ ਹੈ।
ਜੀ। ਕਾਲਿਆਂ ਵਾਲੀ ਮੰਡੀ ਦੇ ਵਿੱਚ ਖੜੇ ਆ MANGAT Motor, ਜ਼ਿਲ੍ਹਾ ਸਰਸਾ, ਹਰਿਆਣਾ ਦੇ ਵਿੱਚ। ਸਕਰੀਨ ਦੇ ਉੱਤੇ ਨੰਬਰ ਪਾਏ ਹੋਏ ਆ, ਪੂਰੀ ਗੱਲਬਾਤ ਇਸ ਤੇ ਵੀ ਕਰ ਸਕਦੇ ਹੋ, ਸਿੰਗਲ ਵੀ ਲੈ ਸਕਦੇ ਹੋ। ਜੇ ਕਿਸੇ ਭਰਾ ਨੇ ਕੋਈ ਆਪਦਾ ਇਹਨਾਂ ਦੀ ਡੀਲਰਸ਼ਿਪ ਲੈਣੀ ਆ, ਕਿਤੇ ਵੀ ਕਰਨੀ ਆ, ਤਾਂ ਉਹ ਵੀ ਇਹਨਾਂ ਇੱਥੇ ਸਿੰਗਲ ਤੇ ਵੀ ਤੁਹਾਨੂੰ ਆਫਰ ਮਿਲੂਗਾ, ਉਹ ਵੀ ਉਸ ਤੋਂ ਜ਼ਿਆਦਾ ਸਸਤਾ ਮਿਲੂਗਾ। ਉਹ ਕੀ ਆ? ਉਹ ਬਾਈ ਕਮਲ ਸਾਡੇ ਨਾਲ ਆ, ਬਾਈ ਕਮਲ ਗੱਲ ਕਰੂਗਾ। ਕਮਲ ਬਾਈ, ਸਤਿ ਸ਼੍ਰੀ ਅਕਾਲ, ਮੁਬਾਰਕਾਂ ਬਾਈ, ਪਹਿਲਾਂ ਤਾਂ ਤੁਹਾਡੇ ਤੀਹ ਸਾਲ ਪੂਰੇ ਹੋਏ ਆ MANGAT Motor ਦੇ ਜੀ।
ਧੰਨਵਾਦ, ਧੰਨਵਾਦ ਜੀ।
ਤੇ ਆਪਾਂ ਬਾਈ ਮਾਡਲਾਂ ਤੋਂ ਸ਼ੁਰੂ ਕਰੀਏ ਵੀ ਇੱਕ ਆਪਾਂ ਗੱਲ ਸੁਣਦੇ ਹੁੰਦੇ ਲੱਖ ਦੇ ਵਿੱਚ ਤਿੰਨ ਸਕੂਟੀਆਂ, ਆਪਣੀਆਂ ਕਿੱਥੋਂ ਸ਼ੁਰੂ ਹੁੰਦੀਆਂ ਤੇ ਕੀ ਰੇਟ ਦੀਆਂ?
ਹਾਂਜੀ ਹਾਂਜੀ ਆਪਣੀ ਤੀਹ ਹਜ਼ਾਰ ਤੋਂ ਸਟਾਰਟ ਹੁੰਦੀ ਹੈ ਜੀ।
ਕਿਹੜੀ ਕਿਹੜਾ ਮਾਡਲ ਹੁੰਦਾ ਤੀਹ ਹਜ਼ਾਰ ਦਾ?
ਆਹ ਮਾਡਲ ਜੀ।
ਅੱਛਾ, ਆਹ ਮਾਡਲ ਤੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਇਹਦੀ ਵੀ ਬੈਟਰੀਆਂ ਦੀ ਗੱਲ ਕਰੀਏ ਤਾਂ
ਹਾਂਜੀ ਹਾਂ, ਤੀਹ ਹਜ਼ਾਰ 'ਚ ਚਾਰ ਬੈਟਰੀਆਂ ਜੀ ਤੇ ਪੰਜ ਬੈਟਰੀਆਂ 'ਚ ਬੱਤੀ ਹਜ਼ਾਰ ਰੁਪਏ ਦੀ।
ਜੀ ਪੰਜ ਬੈਟਰੀਆਂ 'ਚ ਬੱਤੀ ਆ, ਮਤਲਬ ਜੇ ਸਿੰਗਲ ਲੈਣੀ ਆ ਫੇਰ ਵੀ ਤੀਹ ਦੀ ਮਿਲੂਗੀ।
ਸਿੰਗਲ ਲੈਣੀ ਹੈ, ਚਾਹੇ ਦੋ ਲੈਣੀ ਹੈ, ਚਾਹੇ ਤਿੰਨ ਲੈਣੀ ਹੈ, ਕੋਈ
ਨੋਟ ਕਰ ਲਿਓ ਜੀ, ਇਹ ਨਹੀਂ ਹੈਗਾ ਵੀ ਜੇ ਤੁਸੀਂ ਲੱਖ ਦੀਆਂ ਲਓਗੇ ਤਾਂ ਤੁਹਾਨੂੰ ਤਿੰਨ ਮਿਲਣਗੀਆਂ, ਸਿੰਗਲ ਦੇ ਉੱਤੇ ਵੀ ਆਫਰ ਆ। ਆਫਰ ਤੁਹਾਨੂੰ ਦੱਸਤਾ। ਇਹਦੇ ਵਿੱਚ ਬਾਈ ਹੋਰ ਦੱਸ ਦਈਏ ਵੀ ਆਪਾਂ ਇੱਕ ਤਾਂ ਡਿਸਕ ਬ੍ਰੇਕ ਆ ਜਾਂਦੇ ਆ ਜੀ।
ਡਿਸਕ ਬ੍ਰੇਕ ਮਿਲੂਗਾ ਜੀ, ਰਿਮੋਟ ਕੰਟਰੋਲ ਮਿਲੂਗਾ।
ਰਿਮੋਟ ਕੰਟਰੋਲ ਦੇ ਉੱਤੇ ਕੀ ਕੀ ਹੁੰਦਾ ਕੰਟਰੋਲ ਜੀ ਇਹ?
ਰਿਮੋਟ 'ਚ ਲੋਕ ਹੁੰਦੀ ਹੈ, ਸੈਂਟਰ ਲੋਕ ਹੁੰਦੀ ਹੈ, ਸਟਾਰਟ ਹੋ ਜਾਂਦੀ ਹੈ ਇਸ ਤੋਂ ਹੀ, ਸਾਰਾ ਕੁਝ ਐਸੇ ਤੋਂ ਹੀ ਹੋ ਜਾਂਦਾ ਚੱਲਦਾ।
ਅੱਛਾ, ਲੌਕ ਹੋ ਜਾਂਦੇ ਆ, ਠੀਕ ਹੈ ਸਰ ਜੀ। ਜੀ ਬਾਈ, ਇਹਦੀ ਬੈਟਰੀ ਦੀ ਕੰਪੈਸਿਟੀ ਗੱਲ ਕਰੀਏ ਤਾਂ ਬਾਈ ਕਿੰਨਾ ਕੁ ਟਾਈਮ ਕਿੰਨੀ ਕੱਢਦੀ ਹੈ ਇਹ?
ਪੰਜ ਬੈਟਰੀਆਂ 'ਚ ਪੰਜਾਹ ਸੱਠ ਕਿਲੋਮੀਟਰ ਚੱਲ ਜਾਂਦੀ ਹੈ ਜੀ,
ਪੰਜ ਬੈਟਰੀਆਂ 'ਚ ਸੱਠ ਕਿਲੋਮੀਟਰ ਦੇ ਕਰੀਬ ਚੱਲ ਜਾਂਦੇ। ਚਾਰ ਬੈਟਰੀਆਂ 'ਚ ਪੰਜਾਹ।
ਚੱਲ ਜਾਂਦੀ ਹੈ। ਚਾਰ ਬੈਟਰੀਆਂ 'ਚ ਪੰਜਾਹ ਕਿਲੋਮੀਟਰ,
ਕਿੰਨੇ ਕੁ ਟਾਈਮ ਦੇ ਵਿੱਚ ਚਾਰਜ ਹੋ ਜਾਂਦੀ ਹੈ ਇਹ?
ਚਾਰਜ ਸੱਤ ਤੋਂ ਅੱਠ ਘੰਟੇ ਚਾਰਜ ਹੁੰਦੀ ਹੈ।
ਸੱਤ ਤੋਂ ਅੱਠ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦੀ ਹੈ। ਸਪੀਡ ਦੀ ਆਪਾਂ ਗੱਲ ਕਰੀਏ ਤਾਂ ਕਿੰਨੀ ਦੱਸੀ ਸੀ ਇਹਦੀ?
ਚਾਲੀ ਪੰਤਾਲੀ ਦੀ ਸਪੀਡ ਆ ਜਾਂਦੀ।
ਚਾਲੀ ਪੰਤਾਲੀ ਦੀ ਸਪੀਡ ਆ ਜਾਂਦੀ ਹੈ। ਕਿੰਨਾ ਕੁ ਸਟਾਕ ਖੜਾ ਗਾ ਆਪਣੇ ਕੋਲੇ?
ਸਟਾਕ ਵਾਧੂ ਖੜਾ ਵੀਰ ਜੀ,
ਆ ਜਾਓ ਮਨਦੀਪ ਇੱਧਰ ਨਾਲ ਨਾਲ। ਰੰਗ ਕਿੰਨੇ ਕੁ ਮਿਲ ਜਾਣਗੇ ਇਹਦੇ ਵਿੱਚ ਜੀ?
ਪੰਜ ਛੇ ਰੰਗ ਮਿਲ ਜਾਣਗੇ ਜੀ।
ਪੰਜ ਛੇ ਰੰਗ ਮਿਲ ਜਾਣਗੇ। ਜੇ ਬਾਈ ਕਮਲ ਕਿਸੇ ਨੇ ਹੋਲਸੇਲ ਦੇ ਉੱਤੇ ਲੈਣਾ ਵਾ ਸਟਾਕ
ਹਾਂ ਬਿਲਕੁਲ, ਹੋਲਸੇਲ 'ਚ ਵੀ ਮਿਲੂਗਾ ਜੀ।
ਜੀ, ਆ ਵੀ ਵੈਸੇ ਤਾਂ ਹੋਲਸੇਲ ਵਾਲੇ ਰੇਟ ਹੀ ਆ ਤੁਹਾਡੇ
ਡੀਲਰ ਵੀ, ਇਹ ਤਾਂ ਰੇਟ ਹੀ ਉਹਦਾ ਗਾਹਕ ਵਾਸਤੇ ਵੀ ਹੋਲਸੇਲ ਵਾਲਾ ਰੇਟ ਹੈ ਤੇ ਹੋਲਸੇਲਰ ਨੂੰ ਹੋਰ ਵੀ ਰਿਆਇਤ ਮਿਲੂਗੀ।
ਜੀ। ਜੀ ਇਹ ਤਾਂ ਬਾਈ ਚਲੋ ਛੋਟੇ ਹੋ ਗਏ ਆਪਣੇ, ਲੋ ਪ੍ਰਾਈਸ ਹੋ ਗਿਆ ਨਾ, ਤੀਹ ਹਜ਼ਾਰ ਦੇ ਵਿੱਚ ਇੱਕ ਮਾਡਲ ਆ।
ਹਾਂਜੀ ਹਾਂਜੀ,
ਇਹ ਦੋ ਆਪ ਵਾਲੇ ਮਾਡਲ ਵੀ ਹੈਗੇ ਆ ਜੀ।
ਸਾਰੇ ਮਾਡਲ ਹੈ ਜੀ ਟੋਟਲੀ। ਤੀਹ ਹਜ਼ਾਰ ਰੁਪਏ ਤੋਂ ਲੈ ਕੇ ਪੈਂਹਠ ਹਜ਼ਾਰ ਰੁਪਏ ਤੱਕ ਦੇ ਮਾਡਲ ਆਪਣੇ ਕੋਲੇ ਅਵੇਲੇਬਲ ਹੈ।
ਠੀਕ ਹੈ ਜੀ, ਆ ਵੀ ਬੜਾ ਸੋਹਣਾ ਮਾਡਲ ਆ। ਇਹ ਤੀਹ ਵਾਲੇ ਤੋਂ ਬਾਹਰ ਦਾ ਮਾਡਲ ਆ, ਇਹ
ਹਾਂਜੀ ਹਾਂਜੀ, ਇਹ ਵੱਡਾ ਮਾਡਲ ਹੈ ਜੀ ਸਰ।
ਇਹ ਵੱਡਾ ਮਾਡਲ ਆ ਜਾਂਦਾ। ਇਹਦੇ ਵਿੱਚ ਕਿੰਨੀਆਂ ਬੈਟਰੀ ਆ ਜਾਂਦੀਆਂ?
ਇਹ ਛੇ ਬੈਟਰੀਆਂ ਜੀ।
ਇਹਦੇ ਵਿੱਚ ਛੇ ਬੈਟਰੀਆਂ ਆ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ,
ਛੇ ਬੈਟਰੀਆਂ ਤੇ ਕਿੰਨੀ ਚੱਲ ਜਾਂਦੀ ਹੈ ਜੀ ਇਹ?
ਇਹ ਸੱਤਰ ਕਿਲੋਮੀਟਰ ਪਝੱਤਰ ਕਿਲੋਮੀਟਰ ਚੱਲ ਜਾਂਦੀ ਹੈ ਜੀ।
ਸੱਤਰ ਤੋਂ ਪਝੱਤਰ ਕਿਲੋਮੀਟਰ ਦੇ ਕਰੀਬ ਚੱਲ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆ ਜਾਓ ਆਪਾਂ ਹੋਰ ਵੀ ਦਿਖਾਉਂਦੇ ਆ ਇੱਧਰ ਸਟਾਕ।
ਮਾਡਲ ਤੇ ਕਲਰ ਬਹੁਤ ਤਰ੍ਹਾਂ ਦੇ ਆ, ਕਲਰ ਕਲੈਕਸ਼ਨ ਵੀ ਜਿਹੜੀ ਮਰਜ਼ੀ ਤੁਸੀਂ ਕਰ ਲਿਓ ਤੇ ਜਿਹੜਾ ਮਾਡਲ ਲੈਣਾ ਉਹ ਵੀ ਦੇਖ ਲਓ। ਆਹ ਸਕੂਟਰ ਖੜੇ ਆ, ਸਕੂਟਰ ਦੇ ਵਿੱਚ ਵੀ ਬਾਈ ਕਿੰਨੇ ਕਲਰ ਹੋਣਗੇ ਇਹਦੇ ਵਿੱਚ?
ਪੰਜ ਛੇ ਕਲਰ ਆਉਂਦੇ ਆ ਜੀ ਇਹਦੇ 'ਚ, ਸਾਰੇ ਮਿਲ ਜਾਣਗੇ ਜੀ, ਸਾਰੇ ਮਿਲਣਗੇ।
ਪੰਜ ਪੰਜ ਛੇ ਕਲਰ ਆਉਂਦੇ ਆ। ਤੇ ਇਹਦੀ ਬੈਟਰੀਆਂ ਦੀ ਗੱਲ ਕਰੀਏ ਵੀ ਇਹ ਵੀ ਪੰਜ ਬੈਟਰੀਆਂ ਹੋ ਜਾਂਦੀਆਂ, ਘੱਟ ਵੱਧ ਵੀ ਜਾਂਦੀਆਂ,
ਪੰਜ ਬੈਟਰੀਆਂ ਹੁੰਦੀਆਂ ਜੀ ਇਹ 'ਚ ਜੀ। ਹੂੰ ਉਹ ਪੰਜ ਵੀ ਹੋ ਜਾਂਦੀਆਂ, ਚਾਰ ਵੀ ਹੋ ਜਾਂਦੀਆਂ ਜੀ।
ਚਾਰ ਵੀ ਹੋ ਜਾਣਗੇ, ਗੁੜ ਪਾਵਾਂਗੇ ਉਹਨਾਂ ਕੁ ਮਿੱਠਾ ਹੋਊਗਾ।
ਹਾਂ ਹਾਂ ਹਾਂ, ਜਿੰਨਾ ਅਗਲੇ ਨੂੰ ਚਲਾਉਣ ਵਾਸਤੇ ਚਾਹੀਦੀ ਉਨਾ।
ਹਾਂ ਤੇ ਜੀ ਅੱਛਾ ਜੀ।
ਇਹ ਸਕੂਟਰੀ ਦੇ ਮਾਡਲ ਹੈ ਜੀ ਸਾਰੇ। ਆਹ ਡਬਲ ਲਾਈਟ ਦਾ ਮਾਡਲ ਹੈ, ਆਹ ਅੱਗੇ ਐਕਟਿਵਾ ਮਾਡਲ ਹੈ।
ਜੀ, ਐਕਟਿਵਾ ਮਾਡਲ ਆ ਜਾਂਦਾ,
ਹਾਂਜੀ ਹਾਂ, ਇਹ ਵੱਡਾ ਸਪੋਰਟ ਲੁੱਕ ਮਾਡਲ ਹੈ, ਡਬਲ ਡਿਸਕ 'ਚ ਹੈ ਇਹ।
ਸਪੋਰਟਸ ਲੁੱਕ ਆ ਜਾਂਦਾ, ਡਬਲ ਡਿਸਕ 'ਚ ਆ ਗਈ। ਅੱਛਾ,
ਹਾਂਜੀ ਹਾਂ, ਉਹ ਵੀ ਡਬਲ ਡਿਸਕ 'ਚ ਹੈ, ਇਹ ਵੀ ਡਬਲ ਡਿਸਕ 'ਚ ਮਾਡਲ ਹੈ।
ਓਕੇ ਓਕੇ।
ਉਦੋਂ ਬਾਅਦ 'ਚ ਆਹ ਵੱਡਾ ਮਾਡਲ ਹੈ, ਵੱਡੇ ਟਾਇਰਾਂ 'ਚ, ਡਬਲ ਡਿਸਕ 'ਚ, ਸਾਰੇ ਫੀਚਰਾਂ ਨਾਲ ਲੈਸ, ਛੇ ਬੈਟਰੀਆਂ 'ਚ।
ਹੂੰ ਵੱਡੇ ਜੀ, ਛੇ ਬੈਟਰੀਆਂ 'ਚ ਆ ਜਾਂਦਾ ਇਹ।
ਹਾਂ, ਸੱਤਰ ਕਿਲੋਮੀਟਰ ਚੱਲੂਗੀ, ਸੱਤਰ ਕਿਲੋਮੀਟਰ ਚੱਲੂਗੀ।
ਕਿੰਨੇ ਕਿਲੋਮੀਟਰ 'ਚ ਹੈ? ਅੱਛਾ, ਸਤੱਤਰ ਕਿਲੋਮੀਟਰ ਚੱਲੋ।
ਆਹ ਸਕੂਟਰ ਮਾਡਲ ਹੈ ਸਾਰੇ, ਇਹ ਵੀ ਡਬਲ ਡਿਸਕ 'ਚ ਮਾਡਲ ਹੈ।
ਹੂੰ ਜੀ।
ਹੂੰ
ਇੱਕ ਬਾਈ ਮੈਨੂੰ ਇਹ ਦੱਸੋ ਵੀ ਜਿਹੜਾ ਕੋਈ ਚੱਲ ਲੋਕਲ ਤਾਂ ਤੁਹਾਨੂੰ ਸਾਰੇ ਆਲ ਮਨ ਜਾਣਦੀ ਹੈ, ਕਿਉਂਕਿ ਤੁਸੀਂ ਪੁਰਾਣਾ ਸ਼ੋਰੂਮ ਆ ਤੁਹਾਡਾ, ਤੀਹ ਸਾਲ ਪੁਰਾਣਾ ਗਾ ਨਾ, ਸਾਰੇ ਤੁਹਾਡੇ ਕੋਲੇ ਆਉਂਦੇ ਜਾਂਦੇ ਆ।
ਹਾਂਜੀ
ਇੱਕ ਜਿਹੜਾ ਕੋਈ ਦੂਰ ਤੋਂ ਭਰਾ ਤੁਹਾਡੇ ਨਾਲ ਸੰਪਰਕ ਕਰਦਾ ਗਾ ਤਾਂ ਉਹਦੀ ਪਹੁੰਚ ਦਾ ਕਿਵੇਂ ਕਰਾਂਗੇ?
ਹਾਂਜੀ
ਹੋ ਜਾਣੀ ਆ
ਹਾਂ, ਹੋ ਜੂਗੀ ਜੀ, ਕੋਰੀਅਰ ਹੋ ਜੂਗਾ, ਕੋਈ ਦਿੱਕਤ ਨਹੀਂ।
ਜੀ, ਕੋਰੀਅਰ ਹੋ ਜਾਣਾਗਾ, ਮਤਲਬ ਵੀ ਉਹਦਾ ਖਰਚਾ ਹੋਊਗਾ ਜਿਹੜਾ ਉਹ ਐਕਸਟਰਾ ਹੋਊਗਾ।
ਉਹ ਗਾਹਕ ਦਾ ਹੋਊਗਾ ਜੀ।
ਮਤਲਬ ਵੀ ਜੇ ਤੀਹ ਹਜ਼ਾਰ ਦੀ ਸਕੂਟੀ ਆ ਤਾਂ ਜਿੰਨਾ ਉਹਦਾ ਖਰਚਾ ਪਊਗਾ ਉਹ ਕਸਟਮਰ ਆਪਣੇ ਆਪ ਦੇਊਗਾ, ਪਰ ਪਹੁੰਚ ਤੁਸੀਂ ਕਰ ਦੋਗੇ।
ਹਾਂ ਹਾਂ ਹਾਂ, ਉਹ ਕਸਟਮਰ ਪੇ ਕਰੂਗਾ ਜੀ, ਕਰਵਾ ਦਾਂਗੇ ਜੀ, ਕੋਈ ਦਿੱਕਤ ਨਹੀਂ।
ਚਲੋ ਜੀ ਜੀ। ਤੇ ਆਜੋ ਅੱਗੇ ਹੋਰ ਮਾਡਲ ਦਿਖਾਉਂਦੇ ਹਾਂ। ਸਟਾਕ ਬਹੁਤ ਸਟਾਕ ਮਿੱਤਰੋ, ਪਹਿਲਾਂ ਕਿਹਾ ਸੀ ਗੇਟ ਤੇ ਖੜ੍ਹ ਕੇ ਵੀ ਸਟਾਕ ਬਹੁਤ ਪਿਆ, ਹਜੇ ਵੀ ਮੁੱਕਣ ਵਾਲਾ ਨਹੀਂ ਹੈਗਾ। ਇੱਥੇ ਵੀ ਜਗ੍ਹਾ ਮੁੱਕੀ ਪਈ ਆ ਪਰ ਸਟਾਕ ਨਹੀਂ ਮੁੱਕਿਆ, ਸਟਾਕ ਹੋਰ ਜਗ੍ਹਾ ਵੀ ਪਿਆ ਹੈਗਾ। ਜਿਹੜੇ ਭਰਾ ਨੇ ਮੈਨੂੰ ਤੁਹਾਨੂੰ ਦੱਸਤਾ ਵੀ ਰਿਟੇਲ ਦੇ ਵਿੱਚ ਵੀ ਲੈ ਕੇ ਜਾਣੀ ਆ ਤੇ ਜਿਹੜਿਆਂ ਨੇ ਤੁਸੀਂ ਬਲਕ ਦੇ ਵਿੱਚ ਡੀਲਰਸ਼ਿਪ ਲੈਣੀ ਆ, ਇਕੱਠਾ ਕੰਮ ਕਰਨਾ ਗਾ, ਤਾਂ ਉਹ ਵੀ ਬਾਈ ਕਮਲ ਕਰ ਸਕਦੇ ਆ ਜੀ।
ਬਿਲਕੁਲ ਬਿਲਕੁਲ ਜੀ,
ਤੁਹਾਡਾ ਉਹਦੇ ਨੰਬਰ, ਫੋਨ ਨੰਬਰ ਪਾਇਆ ਹੋਇਆ ਸਕਰੀਨ ਦੇ ਉੱਤੇ, ਇਸੇ 'ਤੇ ਗੱਲ ਕਰਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਆਪਣਾ ਇੱਕ ਵਾਰੀ ਮੇਨ ਐਡਰੈਸ ਦੱਸ ਦਿਓ ਬਾਈ ਇੱਥੋਂ ਦਾ।
ਡੱਬਵਾਲੀ ਰੋਡ 'ਤੇ ਕਾਲਾਂਵਾਲੀ ਵਿੱਚ ਨੇੜੇ ਆਈ ਸੀ I bank ਹੈ।
ਹੂੰ ਜੀ। ਉਹ ਕਾਲਿਆਂ ਵਾਲੀ ਮੰਡੀ ਆ, ਜ਼ਿਲ੍ਹਾ ਸਰਸਾ ਹਰਿਆਣਾ ਦੇ ਵਿੱਚ ਖੜੇ ਆ, ਨੇੜੇ ਆਈ ਸੀ ਆਈ ਸੀ ਬੈਂਕ ਆ। MANGAT Motor, MANGAT Motor ਪੁਰਾਣੀ, ਕਿਸੇ ਨੂੰ ਮਰਜ਼ੀ ਪੁੱਛ ਲਓ ਕਾਲਿਆਂ ਵਾਲੀ ਦੇ ਵਿੱਚ ਆ ਕੇ, ਤੁਹਾਨੂੰ ਇੱਥੋਂ ਤੱਕ ਦੀ ਆਪੇ ਪਹੁੰਚ ਕਰ ਦੇਣਗੇ। ਤੇ ਬਾਕੀ ਆ ਬਾਈ ਸਟਾਕ ਦਿਖਾ ਦਈਏ, ਇਹ ਵੀ ਬਾਈ ਉਹੀ ਤੀਹ ਹਜ਼ਾਰ ਤੋਂ ਪਲੱਸ ਵਾਲੇ ਆ ਸਾਰੇ, ਤੀਹ ਤੋਂ ਅਗਲੇ ਮਾਡਲ ਵੀ ਖੜੇ ਆ।
ਸਾਰੇ, ਹਾਂਜੀ ਹਾਂ, ਸਾਰੇ ਮਾਡਲ ਖੜ੍ਹੇ। ਹਾਂਜੀ ਹਾਂਜੀ
ਮਨਦੀਪ ਇਹਨਾਂ ਦੇ ਇੱਕ ਵਾਰੀ ਦਿਖਾ ਦੇ, ਸਾਰੇ ਲਾਏ ਲੂਏ ਲੱਗੇ ਆ, ਡਿਸਕ ਬ੍ਰੇਕ ਆ ਤੇ ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ। ਜਿਹੜੇ ਵੀ ਭਰਾ ਨੇ ਚਾਹੇ ਸਿੰਗਲ ਲੈਣਾ, ਕੋਈ ਲੱਖ ਦੀਆਂ ਤਿੰਨ ਨਹੀਂ ਹੈਗੀਆਂ, ਸਿੰਗਲ ਵੀ ਤੁਹਾਨੂੰ ਤੀਹ ਹਜ਼ਾਰ ਦੀ ਮਿਲੂਗੀ ਇੱਥੋਂ। ਚਾਰ ਬੈਟਰੀਆਂ ਦੇ ਵਿੱਚ, ਪੰਜ ਬੈਟਰੀਆਂ ਚ ਲੈਣੇ ਬੱਤੀ ਹਜ਼ਾਰ ਦੇ ਵਿੱਚ ਮਿਲੂਗੇ।
ਬੱਤੀ ਹਜ਼ਾਰ ਰੁਪਏ ਦੀ।
ਤੇ ਨੰਬਰ ਸਕਰੀਨ ਤੇ ਪਾਇਆ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਸਕੂਟੀਆਂ ਲੈ ਸਕਦੇ ਹੋ।
ਹੂੰ।
ਬਾਕੀ ਇਸ ਤੋਂ ਇਲਾਵਾ ਜੇ ਕਿਸੇ ਭਰਾ ਨੇ ਕੋਈ ਬੈਟਰੀਆਂ ਲੈਣੀਆਂ, ਸਕੂਟੀ ਦੀਆਂ ਬੈਟਰੀਆਂ ਤੁਹਾਡੀਆਂ ਖਤਮ ਹੋ ਗਈਆਂ ਤੇ ਬੈਟਰੀਆਂ ਲੈਣੀਆਂ, ਤੇ ਹਰ ਤਰ੍ਹਾਂ ਦੀ ਇੱਥੋਂ ਤੁਹਾਨੂੰ ਬੈਟਰੀ ਮਿਲ ਜਾਣੀ ਹੈ ਸਕੂਟੀ ਲਈ, ਤਾਂ ਸੰਪਰਕ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਟਾਈਮ ਦਾ ਸਫ਼ਰ ਹੋ ਗਿਆ ਜੀ ਆਪਾਂ ਨੂੰ ਇਸ ਲਾਈਨ ਦੇ ਵਿੱਚ?
ਤੀਹ ਸਾਲ ਦਾ ਹੋ ਗਿਆ ਜੀ।
ਤੀਹ ਸਾਲ ਦਾ ਹੋ ਗਿਆ। ਕਿੱਥੋਂ ਸ਼ੁਰੂ ਕੀਤਾ ਸੀਗਾ?
ਪਹਿਲਾਂ ਸਕੂਟਰ ਦੀ ਏਜੰਸੀ ਲਈ, ਬਜਾਜ ਸਕੂਟਰ ਦੀ ਏਜੰਸੀ ਲਈ।
ਅੱਛਾ, ਸਕੂਟਰਾਂ ਦੀ, ਬਜਾਜ ਸਕੂਟਰ ਦੀ।
ਹਾਂ, ਹੁਣ ਉਹ ਪਿੰਡ ਤੁੰਗ ਵਾਲੀ ਆਪਣਾ ਪੰਜਾਬ 'ਚ।
ਠੀਕ ਹੈ ਜੀ। ਪਿੰਡ ਆਪਣਾ ਕਿਹੜਾ ਜੀ? ਪਿੰਡ ਪੰਜਾਬ ਦੇ ਵਿੱਚ ਆ, ਆਏ ਤੁਸੀਂ ਹਰਿਆਣਾ ਦੇ ਵਿੱਚ।
ਹਾਂਜੀ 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 ਹਾਂ, ਸੰਨ ਸੱਤਰ 'ਚ।
ਤੁੰਗ ਵਾਲੀ ਕਿਹੜੇ ਸੰਨ 'ਚ ਆ ਗਏ ਸੀਗੇ ਇੱਥੇ ਜੀ? ਸੰਨ ਸੱਤਰ 'ਚ।
ਹਾਂਜੀ।
ਸੱਤਰ 'ਚ ਆ ਕੇ ਮਨ ਸ਼ੁਰੂ ਸਕੂਟਰਾਂ ਤੋਂ ਕੀਤਾ ਸੀਗਾ ਕਿ?
ਨਹੀਂ, ਪਹਿਲਾਂ ਬਜ਼ਾਰੀ 'ਚ ਦੁਕਾਨ ਕੀਤੀ ਸੂਤ ਰੰਗ ਵਗੈਰਾ ਦੀ।
ਅੱਛਾ, ਠੀਕ ਆ।
ਹਾਂ, ਮੈਨੂੰ ਨਾਂ ਤੋਂ ਜਾਣਦੇ ਲੋਕ।
ਬੜਾ ਲੰਬਾ ਸਕਸੈਸ ਦਾ ਸਫ਼ਰ ਆ।
ਹਾਂ ਹਾਂ, ਸੂਤ ਰੰਗ ਦਾ ਸਾਰੇ ਪਿੰਡਾਂ ਜਾਣਦੇ ਮੈਨੂੰ, ਮੰਗਤ ਸੂਤ ਵਾਲੇ ਨਾਂ ਤੋਂ।
ਠੀਕ ਹੈ, ਠੀਕ ਆ। ਇਹ ਸਕਸੈਸ ਦੀਆਂ ਸਟੋਰੀਆਂ ਜੀ। ਦੇਖੋ, ਬੰਦਾ ਸਟੈਪ ਬਾਈ ਸਟੈਪ, ਇਹ ਨਹੀਂ ਹੁੰਦਾ ਵੀ ਇੱਕਦਮ ਹੀ ਐਡੇ ਐਡੇ ਸ਼ੋਰੂਮ ਬਣ ਗਏ, ਤੇ ਬੜੇ ਹਾਰਡ ਵਰਕ ਕੀਤੇ ਹੋਏ, ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ ਹੋਈਆਂ।
ਹਾਂ ਹਾਂ, ਬਹੁਤ ਮਿਹਨਤ ਕੀਤੀ, ਮਿਹਨਤ ਬਹੁਤ ਕੀਤੀ।
ਪਿੰਡਾਂ ਦੇ ਵਿੱਚ ਜਾ ਕੇ ਸੂਤ ਰੰਗਣੇ, ਸੂਤ ਵਾਲਾ ਵੱਜਣਾ ਹਨਾ, ਉਸ ਤੋਂ ਅੱਜ ਜਦੋਂ ਨਾਮ ਆਉਂਦਾ ਤਾਂ ਖੁਸ਼ੀ ਹੁੰਦੀ ਹੋਣੀ ਆ,
ਹਾਂ, ਹਾਂਜੀ ਹਾਂਜੀ। ਹਾਂ, ਕਿਸੇ ਕਿਸੇ ਵੀ ਵਪਾਰ, ਜਿਹੜਾ ਵੀ ਵਪਾਰ ਕੀਤਾ, ਕਿਸੇ ਗੱਲ 'ਚ ਕੋਈ ਕਿਸੇ ਨਾਲ ਸਰਵਿਸ ਜੇ ਕੋਈ ਠੱਗੀ ਧੋਖੇ ਵਾਲੀ ਕੋਈ ਕਦੇ ਵਿਚਾਰ ਹੀ ਨਹੀਂ ਆਏ ਕਦੇ।
ਤਾਂ ਹੀ ਫਿਰ ਇੱਥੋਂ ਤੱਕ ਆ ਗਏ।
ਹਾਂ ਹਾਂ ਹਾਂ
ਜੇ ਹੁਣ ਧੋਖਾਧੜੀ ਹੁੰਦੀ ਤਾਂ ਹਰੇਕ ਅੱਜ ਨੂੰ ਨਾਮ ਦੇ ਪਿੱਛੇ ਬਦਨਾਮ ਵਾਲਾ ਟੈਗ ਲੱਗਿਆ ਹੁੰਦਾ, ਤਾਂ ਫਿਰ ਆਹ ਕੰਮ ਦੇ ਵਿੱਚ ਵੀ ਸਕਸੈਸ ਨਹੀਂ ਹੋਣਾ ਸੀਗਾ।
ਹਾਂ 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 ਹਾਂ।
ਠੀਕ ਹੈ ਜੀ। ਤੇ ਬਹੁਤ ਘੈਂਟ ਇਨਸਾਨ ਨੇ, ਦਿਲ ਦੇ ਨੇਕ ਆ, ਤੇ ਜ਼ਰੂਰ ਸੰਪਰਕ ਕਰਿਓ ਇੱਕ ਵਾਰ। ਤੁਸੀਂ ਆ ਕੇ ਇੱਕ ਵਾਰੀ ਮਿਲ ਕੇ ਜਾਇਓ ਹਨਾ। ਆਸੇ-ਪਾਸੇ ਏਰੀਏ 'ਚ ਆਉਂਦੇ ਜਾਂਦੇ ਵੀ ਆ ਤਾਂ ਕਾਲਿਆਂ ਵਾਲੀ ਮੰਡੀ ਦੇ ਵਿੱਚ ਆਈ ਸੀ ਆਈ ਸੀ ਬੈਂਕ ਦੇ ਨੇੜੇ MANGAT Motor ਦਾ ਗੋਡਾਊਨ ਆ ਇਹਨਾਂ ਦਾ, ਸ਼ੋਰੂਮ ਹੈਗਾ। ਇੱਥੇ ਆ ਕੇ ਜਾਇਓ ਇੱਕ ਵਾਰੀ, ਫਿਰ ਤੁਹਾਨੂੰ ਇਨਸਾਨ ਮਿਲ ਕੇ ਪਤਾ ਲੱਗੂਗਾ ਵੀ ਕਿੱਦਾਂ ਦੇ ਆ।